ਸਮਰਾਲਾ ਦੇ ਸ਼੍ਰੀ ਦੁਰਗਾ ਮਾਤਾ ਮੰਦਿਰ ਵਿੱਚ ਅੱਜ ਭਗਵਾਨ ਸ਼੍ਰੀ ਵਿਸ਼ਨੂੰ ਦੇ ਛੇਵੇਂ ਅਵਤਾਰ ਭਗਵਾਨ ਸ਼੍ਰੀ ਪਰਸ਼ੂਰਾਮ ਜੀ ਦੀ ਜੈਅੰਤੀ ਬ੍ਰਾਹਮਣ ਸਭਾ ਯੁਵਾ ਮੋਰਚਾ ਅਤੇ ਸ਼੍ਰੀ ਬ੍ਰਾਹਮਣ ਸਭਾ ਸਮਰਾਲਾ ਵੱਲੋਂ ਮਿਲ ਕੇ ਬੜੀ ਧੂਮ-ਧਾਮ ਨਾਲ ਮਨਾਈ ਗਈ। ਇਸ ਮੌਕੇ ਸਭ ਤੋਂ ਪਹਿਲਾਂ ਭਗਵਾਨ ਦੀ ਮੂਰਤੀ ਨੂੰ ਇਸ਼ਨਾਨ ਕਰਵਾ ਕੇ ਪੂਜਾ ਅਰਚਨਾ ਕੀਤੀ ਗਈ। ਇਸ ਤੋਂ ਬਾਅਦ ਸਮਾਜ ਭਲਾਈ ਲਈ ਹਵਨ ਯੱਗ ਵੀ ਕਰਵਾਇਆ ਗਿਆ। ਇਸ ਪੂਰੇ ਸਮਾਜ ਵੱਲੋਂ ਪੂਰਨ ਆਹੂਤੀ ਪਾਈ ਗਈ। ਇਸ ਉਪਰੰਤ ਲੰਗਰ ਵੀ ਅਟੁੱਟ ਵਰਤਾਇਆ ਗਿਆ। ਰਿਪੋਰਟ Jan Kalyan TV ਪੱਤਰਕਾਰ ਹਨੀਸ਼ ਕੌਸ਼ਲ, ਸਮਰਾਲਾ।
ਸਭ ਤੋਂ ਪਹਿਲਾਂ ਤਾਂ ਜੀ ਭਗਵਾਨ ਪਰਸ਼ੂਰਾਮ ਜੀ ਦੇ ਜਨਮ ਉਤਸਵ ਤੇ ਮੈਂ ਸਮੂਹ ਲੁਕਾਈ ਨੂੰ ਬਹੁਤ-ਬਹੁਤ ਵਧਾਈਆਂ ਦਿੰਦਾ, ਤੇ ਨਾਲ ਹੀ ਜਿਵੇਂ ਜਿਹੜੀਆਂ ਧਾਰਮਿਕ ਸੰਸਥਾਵਾਂ ਦੇ ਵਿੱਚ ਧੜੇਬੰਦੀਆਂ ਚੱਲਦੀਆਂ ਨੇ, ਐਵੇਂ ਪਿਛਲੇ ਕੁਝ ਸਾਲਾਂ ਤੋਂ ਸਮਰਾਲੇ ਦੇ ਵਿੱਚ ਵੀ, ਬ੍ਰਾਹਮਣ ਸਭਾ ਦੇ ਵਿੱਚ ਵੀ ਐਵੇਂ ਦੀ ਕੁਝ ਦੇਖਣ ਨੂੰ ਮਿਲਦੀਆਂ ਸੀ, ਪਰ ਇਸ ਵਾਰ ਇਹ ਬਹੁਤ ਹੀ ਖੁਸ਼ਕਿਸਮਤੀ ਵਾਲਾ ਮੌਕਾ ਆ ਜਿਹਦੇ ਵਿੱਚ ਸਮੂਹ ਜਿਹੜਾ ਵੀ ਇਲਾਕੇ ਦਾ ਬ੍ਰਾਹਮਣ ਸਮਾਜ ਆ, ਮੈਂ ਕਹੂੰਗਾ ਉਹ ਸਾਰੇ ਇਕੱਠੇ ਹੋ ਕੇ ਇਸ ਵਾਰ ਜੋ ਭਗਵਾਨ ਦਾ ਪਰਵ ਮਨਾ ਰਹੇ ਨੇ, ਬਹੁਤ ਵਧੀਆ ਸੁਨੇਹਾ ਹੈ। ਤੁਹਾਡੇ ਮਾਧਿਅਮ ਰਾਹੀਂ ਰਾਹੀਂ ਮੈਂ ਬਾਕੀ ਜਿਹੜੀਆਂ ਜਥੇਬੰਦੀਆਂ ਨੇ ਜਾਂ ਧਾਰਮਿਕ ਸੰਸਥਾਵਾਂ ਨੇ, ਉਹਨਾਂ ਨੂੰ ਵੀ ਇਹੀ ਬੇਨਤੀ ਕਰੂੰਗਾ ਕਿ ਆਪਸੀ ਧੜੇਬੰਦੀ ਆ ਜਿਹੜੀ ਉਹ ਖਤਮ ਕਰੋ, ਭਗਵਾਨ ਦਾ ਨਾਮ ਲਓ, ਰਲ ਮਿਲ ਕੇ ਲਓ, ਸਮਾਜ ਦੀ ਭਲਾਈ ਦੀ ਕਾਮਨਾ ਕਰੋ। ਜੈ ਪਰਸ਼ੂਰਾਮ।
ਜੈ ਸ਼੍ਰੀ ਰਾਮ ਜੀ। ਮੈਂ ਸਭ ਤੋਂ ਪਹਿਲਾਂ ਵਧਾਈ ਦੇ ਪਾਤਰ ਬ੍ਰਾਹਮਣ ਯੁਵਾ ਮੋਰਚਾ ਤੇ ਬ੍ਰਾਹਮਣ ਸਭਾ ਸਮਰਾਲਾ ਨੂੰ ਦਿੰਦਾ, ਜਿਨ੍ਹਾਂ ਨੇ ਬਹੁਤ ਸੋਹਣਾ ਪ੍ਰੋਗਰਾਮ ਕੀਤਾ ਇੱਥੇ ਸਮਰਾਲੇ 'ਚ। ਇਹ ਬਹੁਤ ਛੋਟਾ ਪ੍ਰੋਗਰਾਮ ਹੁੰਦਾ ਸੀ, ਅੱਜ ਇਹਨਾਂ ਨੇ ਸਾਰਿਆਂ ਨੇ ਰਲ ਕੇ ਬਹੁਤ ਵੱਡਾ ਪ੍ਰੋਗਰਾਮ ਕੀਤਾ। ਭਗਵਾਨ ਪਰਸ਼ੂਰਾਮ ਜੀ ਵਿਸ਼ਨੂੰ ਭਗਵਾਨ ਦੇ ਛੇਵੇਂ ਅਵਤਾਰ ਸੀਗੇ। ਅੱਜ ਮੈਨੂੰ ਆਪਣੇ ਸਾਰੇ ਭਰਾਵਾਂ 'ਚ ਉਹੀ ਅਵਤਾਰ ਵਾਲਾ ਰੂਪ ਦਿਖਣ ਲੱਗ ਗਿਆ ਕਿ ਹੁਣ ਅਸੀਂ ਫੇਰ ਜਿਹੜੇ ਅਸੀਂ ਕਮਜ਼ੋਰ ਸੀਗੇ, ਉਹ ਸਾਡਾ ਸਾਰਿਆਂ ਦਾ ਮਨੋਬਲ ਵਧਿਆ ਵਾ ਤੇ ਸਾਡੀ ਤਾਕਤ ਵਧੀ ਆ। ਜਿਹੜੇ ਇਹ ਸਾਡੇ ਸਾਰੇ ਭਰਾ ਇਕੱਠੇ ਹੋ ਕੇ ਜਿਨ੍ਹਾਂ ਨੇ ਇਹ ਪ੍ਰੋਗਰਾਮ ਕੀਤਾ, ਇਹ ਵਧਾਈ ਦੇ ਪਾਤਰ ਨੇ। ਮੈਂ ਆਪਣੇ ਸ਼ਹਿਰ ਤੇ ਦੇਸ਼ ਵਾਸੀਆਂ ਨੂੰ ਭਗਵਾਨ ਪਰਸ਼ੂਰਾਮ ਜੀ ਦੇ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦਾ। ਸਾਰਿਆਂ ਨੂੰ ਇੱਦਾਂ ਹੀ ਕਹਿੰਦਾ ਕਿ ਆਪਣੇ ਭਾਈਚਾਰੇ 'ਚ ਵੱਧ ਚੜ੍ਹ ਕੇ ਹਿੱਸਾ ਲਓ, ਜਿਹੜੇ ਸਨਾਤਨ ਦੇ ਪ੍ਰੋਗਰਾਮ ਹੁੰਦੇ ਨੇ ਉਹਨਾਂ 'ਚ ਵੱਧ ਚੜ੍ਹ ਕੇ ਆਪਣੇ ਇੱਕ ਦੂਜੇ ਭਰਾਵਾਂ ਦਾ ਸਾਥ ਦਿਓ।
ਭਗਵਾਨ ਪਰਸ਼ੂਰਾਮ ਜਯੰਤੀ ਦੀਆਂ ਜਨਮ ਉਤਸਵ ਦੀਆਂ ਅੱਜ ਸਾਰੇ ਹੀ ਬ੍ਰਾਹਮਣ ਸਮਾਜ, ਸਾਰੇ ਹੀ ਹਿੰਦੂ ਸਮਾਜ ਨੂੰ, ਸਨਾਤਨੀਆਂ ਨੂੰ ਲੱਖ ਲੱਖ ਵਧਾਈਆਂ ਦਿੰਦੇ ਆ ਜੀ ਭਗਵਾਨ ਪਰਸ਼ੂਰਾਮ ਜੀ ਦੇ ਜਨਮ ਉਤਸਵ ਦੇ ਉੱਪਰ। ਬੋਲ ਪਰਸ਼ੂਰਾਮ ਭਗਵਾਨ ਕੀ ਜੈ। ਅੱਜ ਬਹੁਤ ਹੀ ਖੁਸ਼ੀਆਂ ਭਰਾ ਦਿਨ ਸਾਨੂੰ ਅੱਜ ਨਸੀਬ ਹੋਇਆ। ਪਰਸ਼ੂਰਾਮ ਜੀ ਭਗਵਾਨ ਨਾਰਾਇਣ ਦੇ ਛੇਵੇਂ ਅਵਤਾਰ, ਜਿਨ੍ਹਾਂ ਦਾ ਜਨਮ ਉਤਸਵ ਅੱਜ ਸ਼੍ਰੀ ਦੁਰਗਾ ਮੰਦਰ ਸਮਰਾਲਾ ਦੇ ਵਿੱਚ ਸਭ ਬ੍ਰਾਹਮਣ ਸਮਾਜ ਔਰ ਸਾਰੇ ਹੀ ਸਮਾਜ ਦੇ ਨਾਲ, ਸਮਰਾਲਾ ਸ਼ਹਿਰ ਦੇ ਲੋਕਾਂ ਦੇ ਨਿਵਾਸੀਆਂ ਦੇ ਨਾਲ ਸਰਬ ਸਾਂਝਾ ਪ੍ਰੋਗਰਾਮ ਦੁਰਗਾ ਮੰਦਿਰ ਵਿੱਚ ਕਰਵਾਇਆ ਗਿਆ ਹੈ। ਹੁਣੇ ਹੁਣੇ ਹਵਨ ਹੋ ਕੇ ਹਟਿਆ ਹੈ ਜੀ ਔਰ ਬਹੁਤ ਹੀ ਵਧੀਆ ਵੱਧ ਇਕੱਠ ਦੀ ਗਿਣਤੀ ਦੇ ਵਿੱਚ ਸਾਰੇ ਲੋਕ ਪਹੁੰਚੇ ਨੇ। ਸਾਰੇ ਭਗਵਾਨ ਪਰਸ਼ੂਰਾਮ ਨੂੰ ਪ੍ਰਣਾਮ ਕਰਨ ਵਾਲੇ ਅੱਜ ਇੱਥੇ ਜਿਨ੍ਹਾਂ ਨੇ ਸਭ ਨੇ ਆਪਣੀ ਹਾਜ਼ਰੀ ਲਵਾਈ ਹੈ, ਸਾਰਿਆਂ ਦੇ ਇੱਥੇ ਆਉਣ ਤੇ ਬ੍ਰਾਹਮਣ ਸਮਾਜ ਯੁਵਾ ਮੋਰਚਾ ਬ੍ਰਾਹਮਣ ਸਭਾ ਸਮਰਾਲਾ ਵੱਲੋਂ ਹਾਰਦਿਕ ਸਵਾਗਤ ਕਰਦੇ ਹਾਂ, ਜੀ ਆਇਆਂ ਨੂੰ ਆਖਦੇ ਹਾਂ, ਜਿਨ੍ਹਾਂ ਨੇ ਆਪਣੇ ਭਰਵੇਂ ਰੁਝੇਵੇਂ ਕੱਢ ਕੇ ਭਗਵਾਨ ਪਰਸ਼ੂਰਾਮ ਜੀ ਦਾ ਜਨਮ ਉਤਸਵ ਦੇ ਵਿੱਚ ਆਪਣੀ ਹਾਜ਼ਰੀ ਲਵਾਈ।
ਕੀ ਕਹਿਣਾ ਚਾਹੁੰਦੇ ਹੋ ਜਿਹੜੀ ਜਯੰਤੀ ਮਨਾਈ?
ਅੱਜ ਵਿਸ਼ਨੂੰ ਜੀ ਦੇ ਛਠੇ ਅਵਤਾਰ ਭਗਵਾਨ ਪਰਸ਼ੂਰਾਮ ਜੀ ਦੀ ਜਯੰਤੀ ਬੜੀ ਧੂਮਧਾਮ ਨਾਲ ਦੁਰਗਾ ਮੰਦਿਰ ਸਮਰਾਲਾ ਵਿੱਚ ਮਨਾਈ ਗਈ ਹੈ, ਜਿਸ ਵਿੱਚ ਸ਼ਹਿਰ ਦੇ ਵੱਖ-ਵੱਖ ਰਾਜਨੇਤਾ, ਸ਼ਹਿਰ ਨਿਵਾਸੀ, ਬ੍ਰਾਹਮਣ ਸਮਾਜ ਪਹੁੰਚਿਆ ਹੈ। ਅਸੀਂ ਸਭ ਦਾ ਸਭ ਨੂੰ ਜੀ ਆਇਆਂ ਆਖਦੇ ਹਾਂ ਅਤੇ ਸਭ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਅਸੀਂ ਕਹਿੰਦੇ ਆ ਵੀ ਕਿਵੇਂ ਅੱਜ ਆਪਾਂ ਇਹੋ ਜਿਹਾ ਭਗਵਾਨ ਪਰਸ਼ੂਰਾਮ ਜੀ ਦਾ ਜਨਮ ਦਿਹਾੜਾ ਮਨਾਇਆ, ਹਰੇਕ ਸਾਲ ਆਪਾਂ ਇਸੇ ਤਰ੍ਹਾਂ ਕੇ ਮਨਾਈਏ। ਆਪਾਂ ਬ੍ਰਾਹਮਣ ਸਮਾਜ ਨੂੰ ਤੇ ਸਨਮਾ- ਸਨਾਤਨ ਸਮਾਜ ਨੂੰ ਇਕੱਠਾ ਕਰਨ ਦੀਆਂ ਕੋਸ਼ਿਸ਼ਾਂ ਕਰੀਏ, ਜੋ ਚੱਲ ਰਹੀਆਂ ਅੱਜ ਕੱਲ੍ਹ ਹਨੇਰੀਆਂ ਵੀ ਉਹਨਾਂ ਤੋਂ ਬਚਿਆ ਜਾ ਸਕੇ। ਬੋਲ ਪਰਸ਼ੂਰਾਮ ਮਹਾਰਾਜ ਕੀ ਜੈ।
ਬ੍ਰਾਹਮਣ ਸਮਾਜ ਦੇ ਸਭ ਤੋਂ ਵੱਡੇ ਗੁਰੂ ਸ਼੍ਰੀ ਪਰਸ਼ੂਰਾਮ ਜੀ ਦੀ ਜਯੰਤੀ ਤੇ ਅੱਜ ਸਮਰਾਲਾ ਦੁਰਗਾ ਸ਼ਕਤੀ ਮੰਦਿਰ ਵਿਖੇ ਪਹੁੰਚ ਕੇ ਮਨ ਨੂੰ ਬੜੀ ਖੁਸ਼ੀ ਤੇ ਪ੍ਰਸੰਨਤਾ ਹੋਈ ਵੀ ਜਿਹੜਾ ਬ੍ਰਾਹਮਣ ਸਮਾਜ ਹੈ, ਲੋਕਾਂ ਦੇ ਵਖਰੇਵਿਆਂ ਦੇ ਬਾਵਜੂਦ, ਉਹਨਾਂ ਦੇ ਵਿੱਚ ਫੁੱਟ ਪਾਉਣ ਦੇ ਬਾਵਜੂਦ ਅੱਜ ਵੀ ਸਮਰਾਲਾ ਸ਼ਹਿਰ ਦੇ ਵਿੱਚ ਵੱਡੀ ਗਿਣਤੀ ਸਮੁੱਚਾ ਸਮਰਾਲਾ ਦੇ ਬ੍ਰਾਹਮਣ ਸਮਾਜ, ਪਰਸ਼ੂਰਾਮ ਨੂੰ ਪਿਆਰ ਕਰਨ ਵਾਲੇ ਲੋਕ ਇਕੱਤਰ ਨੇ, ਇਕੱਠੇ ਨੇ, ਇਕਜੁੱਟ ਨੇ। ਜਿਹੜੀ ਇਸ ਚੀਜ਼ ਦਾ ਅੱਜ ਇੱਥੇ ਇਕੱਠੇ ਹੋ ਕੇ, ਪਿਛਲੇ ਸਾਲ ਵੀ ਅਸੀਂ ਇੱਥੇ ਪਰਸ਼ੂਰਾਮ ਜਯੰਤੀ ਤੇ ਆਏ ਸੀ, ਐਤਕੀ ਵੀ ਆਏ ਆ। ਪਿਛਲੇ ਸਾਲ ਨਾਲੋਂ ਐਤਕੀ ਉਤਸ਼ਾਹ ਨੌਜਵਾਨਾਂ ਦੇ ਵਿੱਚ, ਬਜ਼ੁਰਗਾਂ ਦੇ ਵਿੱਚ, ਬੱਚਿਆਂ ਦੇ ਵਿੱਚ ਬਹੁਤ ਜ਼ਿਆਦਾ। ਇਹ ਆਉਣ ਵਾਲਾ ਸਮਾਂ ਹਿੰਦੂ ਸਮਾਜ ਲਈ ਇੱਕ ਚੰਗੀ ਸੇਧ ਦਾ ਕਾਰਨ ਹੈ। ਅੱਜ ਕਿਉਂ ਪਹਿਲਗਾਮਾਂ ਦੇ ਵਿੱਚ ਹਿੰਦੂ ਨਾਂ ਨੂੰ ਪੁੱਛ-ਪੁੱਛ ਕੇ ਮਾਰਿਆ ਜਾਂਦਾ? ਕਿਉਂ ਹਿੰਦੂ ਸਮਾਜ ਇੱਕ ਆਪਣੇ ਆਪ ਦੇ ਵਿੱਚ ਵਿਦਵਾਨ ਹੈ। ਜਿਵੇਂ ਪਰਸ਼ੂਰਾਮ ਕਹਿਣੀ ਤੇ ਕਰਨੀ ਦੇ ਪ੍ਰਤੱਖ ਸੀਗੇ। ਅੱਜ ਜੇ ਇੱਕ ਆਗਿਆਕਾਰ ਪੁੱਤਰ ਹੋਣ ਦਾ ਸਬੂਤ ਦਿੱਤਾ ਤਾਂ ਉਹ ਪਰਸ਼ੂਰਾਮ ਜੀ ਨੇ ਦਿੱਤਾ। ਉਹਨਾਂ ਦੇ ਪਰਸ਼ੂਰਾਮ ਜੀ ਦੇ ਪੂਜਨੀਆ ਫਾਦਰ ਸਾਹਿਬ ਨੇ, ਉਹਨਾਂ ਦੇ ਪਿਤਾ ਜੀ ਨੇ ਉਹਨਾਂ ਨੂੰ ਕਿਹਾ ਤੇ ਆਪਣੀ ਮਾਤਾ ਦਾ ਸਿਰ ਕਲਮ ਕਰ ਦਿਓ। ਉਹਨਾਂ ਨੇ ਦੂਸਰਾ ਬੋਲ ਨਹੀਂ ਕਹਾਇਆ ਤੇ ਉਹਨਾਂ ਦਾ ਸਿਰ ਕਲਮ ਕਰਤਾ। ਉਹਨਾਂ ਨੇ ਕਿਹਾ ਵੀ ਮੇਰੇ ਦੂਸਰੇ ਪੁੱਤਰਾਂ ਨੇ ਮੇਰੀ ਗੱਲ ਨਹੀਂ ਮੰਨੀ, ਉਹਨਾਂ ਚਾਰਾਂ ਪੁੱਤਰਾਂ ਦਾ ਵੀ ਸਿਰ ਕਲਮ ਕਰ ਦਿਓ। ਤੇ ਉਹਨਾਂ ਨੇ ਪਰਸ਼ੂਰਾਮ ਜੀ ਨੇ ਦੂਜੀ ਵਾਰ ਨਹੀਂ ਕਹਾਇਆ, ਆਪਣੇ ਪਿਓ ਦੇ ਆਗਿਆਕਾਰੀ ਹੋਣ ਦਾ ਸਬੂਤ ਦਿੱਤਾ। ਉਸ ਤੋਂ ਬਾਅਦ ਉਹਨਾਂ ਦੇ ਪਿਓ ਨੇ ਕਿਹਾ, ਮੈਂ ਤੁਹਾਡੀ ਆਗਿਆਕਾਰੀ ਤੋਂ ਪ੍ਰਸੰਨ ਹਾਂ, ਜੋ ਕੁਝ ਮੰਗਣਾ ਮੰਗ ਲਓ। ਉਹ ਕਹਿੰਦੇ ਜੀ ਮੰਗਦਾ ਵੀ ਮੇਰੀ ਮਾਂ ਨੂੰ ਵੀ ਜੀਵਤ ਕਰ ਦਿਓ, ਮੇਰੇ ਜਿਹੜੇ ਵੀ ਭਾਈ ਨੇ ਉਹਨਾਂ ਨੂੰ ਵੀ ਜੀਵਤ ਕਰ ਦਿਓ। ਇਸ ਗੱਲ ਦਾ ਉਹਨਾਂ ਨੇ ਆਪਣਾ ਪਿਆਰ ਮਾਂ ਪ੍ਰਤੀ ਵੀ ਦਿਖਾਤਾ ਤੇ ਆਪਣਾ ਪਿਆਰ ਜਿਹੜਾ ਪਿਓ ਦੇ ਪ੍ਰਤੀ ਵੀ ਦਿਖਾਤਾ। ਸੋ ਇਹੋ ਜਿਹੇ ਸਾਨੂੰ ਜਿਹੜੇ ਦੇਵਤੇ ਮਿਲੇ ਨੇ ਪਰਸ਼ੂਰਾਮ ਜੀ ਵਰਗੇ, ਸਾਨੂੰ ਉਹਨਾਂ ਦੀ ਸੇਧ ਆ। ਹਿੰਦੂ ਸਮਾਜ ਨੂੰ ਸਾਰਿਆਂ ਨੂੰ ਇਕਜੁੱਟ ਹੋ ਕੇ, ਇਕਜੁੱਟ ਸਾਰਿਆਂ ਨੂੰ ਇਕੱਤਰ ਹੋ ਕੇ ਹਿੰਦੂ ਸਮਾਜ ਦੀ ਰੱਖਿਆ ਕਰਨੀ ਚਾਹੀਦੀ ਆ। ਅੱਜ ਬਾਕੀ ਸੂਬਿਆਂ ਨਾਲੋਂ ਪੰਜਾਬ ਦੇ ਵਿੱਚ ਹਿੰਦੂ ਸੇਫ ਨਹੀਂ ਹੈ। ਜਦੋਂ ਵੀ ਪੰਜਾਬ ਦੇ ਵਿੱਚ ਅਟੈਕ ਹੁੰਦਾ, ਹਿੰਦੂ ਤੇ ਹੁੰਦਾ। ਜੇ ਅਸੀਂ ਇਕੱਠੇ ਹੋ ਜਾਈਏ ਤਾਂ ਜਿਹੜਾ ਇਹ ਸਮੱਸਿਆ ਤੋਂ ਅਸੀਂ ਨਿਜਾਤ ਪਾ ਸਕਦੇ ਹਾਂ। ਐਵੇਂ ਲਾਗੀ ਪਾਣੇ ਦੇ ਪਿੱਛੇ ਨਾ ਚੱਲਦੇ ਫਿਰੀ ਚੱਲੋ ਵੀ ਅਸੀਂ ਲਾਗੀ ਹਾਂ। ਹਿੰਦੂ ਸਮਾਜ ਸਭ ਤੋਂ ਉੱਪਰ ਸਮਾਜ ਆ। ਆਪਣੀ ਜਿਹੜੀ ਅਹਿਮੀਅਤ ਪਹਿਚਾਣੋ। ਹਿੰਦੂ ਏਕਤਾ ਜ਼ਿੰਦਾਬਾਦ ਤੇ ਪਰਸ਼ੂਰਾਮ ਜੀ ਕੀ ਜੈ, ਸਨਾਤਨ ਧਰਮ ਦੀ ਜਿੰਦਾਬਾਦ।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan T V ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ Jan Kalyan TV.